ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਦੋਸਤੋ ਇਸ ਪਿੰਡ ਨੂੰ। ਤੇ ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਦੋਸਤੋ ਸ਼ੌਂਕ ਆ ਬਾਈ ਨੂੰ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਾਗਾ ਛੋਟੀ ਉਮਰ ਦੇ ਵਿੱਚ ਦੋਸਤੋ ਖੀਰੀਆਂ ਵੱਛੀਆਂ ਤਿੰਨ ਤੇ ਇੱਕ ਦੋਸਤੋ ਬਾਈ ਕੋਲੇ ਤਾਜੀ ਸੂਈ ਮੱਝ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ ਬਹੁਤ।
ਨਾਂ ਦੱਸਿਓ ਬਾਈ ਆਪਣਾ।
ਮਨਪ੍ਰੀਤ ਸਿੰਘ ਬਾਈ।
ਮਨਪ੍ਰੀਤ ਸਿੰਘ। ਬਾਈ ਮਨਪ੍ਰੀਤ, ਆਪਣਾ ਨੰਬਰ ਵੀ ਦੱਸ ਦਿਓ।
ਤਿਰਾਸੀ ਛੇ ਸੌ ਜ਼ੀਰੋ ਛਿਆਲੀ ਬਾਰਾਂ ਜੀ।
ਦੁਬਾਰੇ ਫੇਰ ਬੋਲ ਦਿਓ।
ਤਿਰਾਸੀ ਛੇ ਸੌ ਜ਼ੀਰੋ ਛਿਆਲੀ ਬਾਰਾਂ ਜੀ।
ਠੀਕ। ਤੇ ਬਾਈ ਇਹ ਆਪਣੇ ਵੱਛੀਆਂ ਘਰ ਦੀਆਂ ਹੀ ਆ?
ਹਾਂਜੀ, ਘਰ ਦੀਆਂ ਹੀ ਆਪਣੀਆਂ।
ਠੀਕ ਆ। ਤੇ ਚੰਗਾ ਮਦਰ ਰਿਕਾਰਡ ਆ ਬਈ ਇਹਨਾਂ ਦਾ?
ਹਾਂਜੀ ਬਾਈ।
ਠੀਕ ਆ। ਤੇ ਕਿੰਨੀਆਂ ਵੱਛੀਆਂ ਸੇਲ ਕਰਨੀਆਂ ਬਈ ਅੱਜ?
ਤਿੰਨ ਵੱਛੀਆਂ ਬਾਈ।
ਤਿੰਨ ਵੱਛੀਆਂ।
ਹਾਂਜੀ ਬਾਈ।
ਬਈ ਅੱਜ ਐਚ ਐਫ ਦੀ ਗੱਲ ਕਰੀਏ ਤਾਂ ਕਿੰਨੀ ਉਮਰ ਆ ਇਹਦੀ?
ਇਹ ਬਾਈ ਚੌਦਾਂ ਮਹੀਨਿਆਂ ਦੀ ਆ ਬਾਈ।
ਚੌਦਾਂ ਮਹੀਨਿਆਂ ਦੀ ਆ।
ਹਾਂਜੀ ਬਾਈ।
ਠੀਕ ਆ। ਕੀ ਮਦਰ ਰਿਕਾਰਡ ਆ ਬਈ?
ਇਹਦਾ ਪੱਚੀ ਲੀਟਰ ਆ ਬਾਈ ਇਹਦੀ ਮਾਂ ਦਾ ਦੁੱਧ, ਆਪਣੇ ਘਰੇ ਖੜੀ ਹੈ ਜੀ।
ਪੱਚੀ ਲੀਟਰ, ਪੱਚੀ ਲੀਟਰ ਆ, ਘਰੇ ਖੜੀ ਆ।
ਹਾਂਜੀ ਬਾਈ।
ਠੀਕ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ। ਬਾਈ ਦੱਸਦਾ ਸੀ ਹੀਟ ਦੇ ਵਿੱਚ ਆਈ ਹੋਈ ਹੈ ਬਈ ਹੁਣ।
ਹਾਂਜੀ ਬਾਈ।
ਹੁਣ ਦੋਸਤੋ ਹੀਟ ਦੇ ਵਿੱਚ ਆ। ਸੋਹਣਾ ਕੱਦ ਕਾਠ ਆ ਦੋਸਤੋ, ਚੰਗੀ ਫੇਸ ਬਿਊਟੀ ਆ, ਵੇਖ ਸਕਦੇ ਆ ਵੇਖ ਸਕਦੇ ਆ ਬਿਲਕੁਲ ਨਿੱਕਾ ਕੰਨ ਆ ਦੋਸਤੋ, ਨਿੱਕਾ ਮੂੰਹ ਆ। ਬਈ ਮਾੜਾ ਜਿਹਾ ਥਣ ਵਿਖਾ ਦਈਏ, ਥਣ ਚਾਰ ਹੀ ਆ।
ਹਾਂਜੀ ਬਾਈ।
ਵੇਖ ਸਕਦੇ ਆ ਦੋਸਤੋ, ਬਾਕੀ ਰਾਜੀ ਪਲੀ ਆ। ਤੇ ਵੇਖ ਸਕਦੇ ਆ ਦੋਸਤੋ ਹਵਾਨੇ ਦੇ ਜੱਜਮੈਂਟ ਤੁਸੀਂ ਲਾ ਲੈਣੀ ਆ। ਸੋਹਣਾ ਹਵਾਨਾ, ਕੱਲਾ ਕੱਲਾ ਥਣ ਆ ਦੋਸਤੋ, ਝੋਲੀ ਝੋਲੀ ਚੰਗੀ ਆ। ਵੇਖ ਸਕਦੇ ਆ ਗੋਲ ਮਟੋਲ ਪਈ ਆ ਦੋਸਤੋ। ਤੋਰ ਕੇ ਤੁਹਾਨੂੰ ਇਕੱਠੀਆਂ ਹੀ ਵਿਖਾ ਦਿਆਂਗੇ। ਪਹਿਲਾਂ ਸਾਰੇ ਪਸ਼ੂਆਂ ਦੀ ਦੋਸਤੋ ਡਿਟੇਲ ਲੈ ਲੈਨੇ ਆ। ਤੇ ਕੀ ਮੁੱਲ ਕਰਾਂਗੇ ਭਰਾ ਇਹਦਾ?
ਇਹਦਾ ਬਾਈ ਇਹਨਾਂ ਸਾਰਿਆਂ ਦਾ ਹੀ ਕਰ ਦਿਆਂਗੇ ਬਾਈ।
ਸਾਰਿਆਂ ਦਾ ਇਕੱਠਾ ਹੀ ਕਰਦਾ?
ਹਾਂਜੀ ਬਾਈ।
ਠੀਕ ਆ। ਲਓ ਵੀ ਸੱਜਣੋ, ਤੁਹਾਨੂੰ ਦੂਜੇ ਨਗ ਵੀ ਵਿਖਾ ਦਿੰਨੇ ਆ। ਇੱਕ ਦੋਸਤੋ ਦੋ ਬਾਈ ਕੋਲੇ ਜਰਸੀ ਵੱਛੀ ਆ, ਚੰਗੀ ਬਲੱਡ ਲਾਈਨ ਆ ਦੋਸਤੋ, ਸੋਹਣੀ ਜਾਤ ਕੁਆਲਿਟੀ ਆ, ਵੇਖ ਸਕਦੇ ਆ। ਸੋਹਣੀ ਫੇਸ ਬਿਊਟੀ ਆ ਦੋਸਤੋ, ਬਿਲਕੁਲ ਨਿੱਕਾ ਕੰਨ, ਬੋਦੀ ਵਾਲੀ ਵਹਿੜ ਆ ਦੋਸਤੋ ਤੇ ਮੱਥੇ ਦੇ ਵਿੱਚ ਟੋਆ ਦੋਸਤੋ। ਇਹਦਾ ਕੀ ਡਿਟੇਲ ਆ ਬਾਈ?
ਇਹ ਬਾਈ ਗਿਆਰਾਂ ਮਹੀਨਿਆਂ ਦੀ ਹੈਗਾ।
ਗਿਆਰਾਂ ਮਹੀਨਿਆਂ ਦੀ ਆ ਇਸ ਵਕਤ।
ਹਾਂਜੀ ਬਾਈ।
ਠੀਕ ਆ। ਇਹਦਾ ਕੋਈ ਮਦਰ ਰਿਕਾਰਡ ਬਈ?
ਇਹਦੀ ਮਾਂ ਬਾਈ ਆਪਣੇ ਕੋਲ ਹੀ ਸੀ, ਆਪਾਂ ਸੇਲ ਕਰਤੀ ਸੀਗੀ।
ਅੱਛਾ।
ਤੇ ਅਠਾਰਾਂ ਲੀਟਰ ਦੁੱਧ ਸੀ ਪਹਿਲੇ ਸੂਏ ਦਾ ਬਾਈ ਉਹਦਾ।
ਪਹਿਲੇ ਸੂਏ ਦਾ ਅਠਾਰਾਂ ਲੀਟਰ।
ਹਾਂਜੀ ਬਾਈ।
ਠੀਕ ਆ। ਇਹਦਾ ਕੋਈ ਪਤਾ ਹੈ ਵੀ ਕਿਹੜੇ ਸੀਮਨ ਦੀ ਹੈ?
ਨਹੀਂ ਬਾਈ, ਇਹਦਾ ਆਪਾਂ ਨੂੰ ਕੋਈ ਪਤਾ ਨਹੀਂ ਤਿੰਨਾਂ ਦਾ ਬਈ ਕਿਹੜੇ ਦੀ ਹੈਗਾ, ਐਵੇਂ ਆਪਾਂ ਕਹੀ ਜਾਜੇ ਬਈ ਇਹਦੀ ਇਹਦੀ ਆ, ਕੋਈ ਪਤਾ ਨਹੀਂ ਆਪਾਂ ਨੂੰ।
ਠੀਕ ਆ, ਠੀਕ ਆ। ਲਓ ਵੀ ਸੱਜਣੋ, ਇਹ ਵੀ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਥੱਲੋਂ ਦੋਸਤੋ ਇਹ ਵੀ ਬਹੁਤ ਸਾਫ ਸੁਥਰੀ ਆ ਵੈੜ, ਵੇਖ ਸਕਦੇ ਆ। ਬਾਕੀ ਦੋਸਤੋ ਖੀਰੀਆਂ ਵੱਛੀਆਂ ਛੋਟੀ ਉਮਰ ਦੇ ਵਿੱਚ ਆ ਦੋਸਤੋ। ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣੀ ਵੱਛੀ ਆ। ਜਿਹੜਾ ਕੋਈ ਵੀਰ ਦੋਸਤੋ ਜਰਸੀ ਬਰੀਡ ਦੇ ਵਿੱਚ ਦੋਸਤੋ ਛੋਟੀ ਵੱਛੀ ਲੈਣੀ ਪਸੰਦ ਕਰਦਾ ਤੇ ਬਹੁਤ ਸੋਹਣੀ ਵੱਛੀ ਹੈ ਦੋਸਤੋ। ਇਹਦਾ ਵੀ ਰੇਟ ਦੋਸਤੋ ਬਾਈਆਂ ਦਾ ਫੋਨ ਤੇ ਹੋ ਜਾਊਗਾ। ਇਸ ਤੋਂ ਅੱਗੇ ਇਹਦੀ ਉਮਰ ਕਿੰਨੀ ਹੈ ਬਈ ਐਚ ਐਫ ਵੱਛੀ ਦੀ?
ਇਹ ਬਈ ਛੇ ਮਹੀਨਿਆਂ ਦੀ ਆ।
ਇਹ ਛੇ ਮਹੀਨਿਆਂ ਦੀ ਹੈ।
ਬਈ ਸਿੰਗ ਨਹੀਂ ਦਿਖਾਏ ਇਹਦੇ।
ਹਜੇ ਸਿੰਗ ਦਗਾਏ ਨਹੀਂ।
ਹਾਂਜੀ।
ਠੀਕ ਹੈ, ਇਹਦਾ ਕੀ ਮਦਰ ਰਿਕਾਰਡ ਆ ਬਈ?
ਇਹ ਬਈ ਇਹਦੀ ਮਾਂ ਦਾ ਗਾ ਵੀਹ ਲੀਟਰ ਦੁੱਧ ਸੀਗਾ ਪਹਿਲਣ ਦਾ ਬਈ, ਖੀਰੀ ਦਾ।
ਵੀ ਖੀਰੀ ਦਾ, ਠੀਕ ਹੈ, ਪਹਿਲਾਂ ਦਾ।
ਹਾਂਜੀ ਹਾਂਜੀ, ਆਪਣੇ ਘਰੇ ਹੀ ਹੈਗਾ।
ਠੀਕ ਆ, ਠੀਕ ਹੈ। ਇਹਦਾ ਵੀ ਕੋਈ ਸੀਮਨ ਦਾ ਨਹੀਂ ਪਤਾ ਬਈ?
ਨਹੀਂ ਬਈ, ਆਪਣਾ ਵੀ ਇਹਦਾ ਨਹੀਂ ਪਤਾ ਗਾ।
ਠੀਕ
ਇਹ ਡੈਨਮਾਰਕ ਦੀ, ਆਏ ਨਹੀਂ ਪਤਾ ਕਿਹੜੇ ਦੀ ਆ ਪ੍ਰੋਪਰ ਆਪਾਂ ਨੂੰ।
ਠੀਕ ਹੈ, ਇਹ ਹੈ ਡੈਨਮਾਰਕ ਦੇ ਸੀਮਨ ਦੀ, ਇਹ ਬੁੱਲ ਦਾ ਨਹੀਂ ਪਤਾ ਕਿਹੜੇ ਬੁੱਲ ਦੀ।
ਹਾਂਜੀ।
ਲਓ ਵੀ ਸੱਜਣੋ, ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਬਾਕੀ ਰੰਗਬਾਜ਼ ਵਹਿੜ ਆ, ਵੇਖ ਸਕਦੇ ਆ, ਹਜੇ ਛੋਟੀ ਉਮਰ ਦੇ ਵਿੱਚ ਹੀ ਹੈ ਦੋਸਤੋ। ਥੱਲੋਂ ਵਿਖਾ ਦਈਏ ਬਈ ਮਾੜਾ ਜਿਹਾ ਰੋਕੀ। ਬਾਕੀ ਦੋਸਤੋ ਲੂਈ ਨਵਾਈ ਹੋਈ ਆ ਤੇ ਬਾਕੀ ਤਾਂ ਕਰਕੇ ਇਸ ਤਰ੍ਹਾਂ ਲੱਗਦੀ ਆ। ਕੱਲਾ ਕੱਲਾ ਥਣ ਲੱਗਿਆ ਦੋਸਤੋ। ਝੋਲੀ ਝੋਲੀ ਇਹਦੀ ਵੀ ਦੋਸਤੋ ਬਹੁਤ ਸੋਹਣੀ ਆ। ਤੇ ਇਹਨਾਂ ਤਿੰਨਾਂ ਦਾ ਬਈ ਕੀ ਰੇਟ ਰੱਖ ਦਿਆਂਗੇ?
ਬਈ ਇਹਨਾਂ ਤਿੰਨਾਂ ਦਾ ਬਈ ਪਚਵੰਜਾ ਹਜ਼ਾਰ ਰੁਪਈਆ ਮੁੱਲ ਕਾ।
ਤਿੰਨਾਂ ਦਾ ਪਚਵੰਜਾ ਹਜ਼ਾਰ, ਮਾਨਤਾਨ ਹੋ ਜੂ ਬਈ।
ਹਾਂਜੀ ਬਾਈ। ਹਾਂਜੀ, ਮਾਣ ਤਾਣ ਕਰ ਦਿਆਂਗੇ ਬਾਈ।
ਲਓ ਵੀ ਸੱਜਣੋ, ਤਿੰਨਾਂ ਨਗਾਂ ਦਾ ਬਾਈਆਂ ਦਾ ਪਚਵੰਜਾ ਹਜ਼ਾਰ। ਤੇ ਇੱਕ ਦੋਸਤੋ ਤਾਜੀ ਸੂਈ ਝੋਟੀ ਆ ਬਾਈ ਕੋਲੇ, ਉਹ ਵੀ ਵਿਖਾਵਾਂਗੇ। ਪਹਿਲਾਂ ਵੱਛੀਆਂ ਤੋੜ ਕੇ ਵਿਖਾ ਦਈਏ ਬਾਈ, ਜਿੱਥੋਂ ਮਰਜ਼ੀ ਜਿਹੜੀ ਮਰਜ਼ੀ ਖੋਲ ਲਾ ਬਈ। ਵੇਖ ਸਕਦੇ ਆ ਦੋਸਤੋ, ਚੰਗੀਆਂ ਵੱਛੀਆਂ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਖੀਰੀਆਂ ਤੇ ਸੋਹਣੀ ਦੋਸਤੋ ਇਹੀ ਵਹਿੜ। ਇਹ ਤਿੰਨਾਂ ਦੇ ਵਿੱਚੋਂ ਦੋਸਤੋ ਵੱਡੀ ਆ। ਬਾਕੀ ਦੋਸਤੋ ਸਾਰੇ ਬਾਈ ਕੋਲੇ ਪਸ਼ੂ ਚੰਗੇ ਆ, ਇੱਕ ਵਾਰੀ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਇਹਨਾਂ ਗਾਵਾਂ ਦੇ ਵਿੱਚੋਂ ਦੋਸਤੋ ਕੁਛ ਵੱਛੀਆਂ ਜਿਹੜੀਆਂ ਇਹਨਾਂ ਦੇ ਵਿੱਚੋਂ ਆ ਤੇ ਕੁਛ ਦੋਸਤੋ ਬਾਈ ਨੇ ਇੱਕ ਦੋ ਸੇਲ ਕੀਤੀਆਂ ਹੋਈਆਂ ਜਿਹੜੀਆਂ ਖੜੀਆਂ। ਜਰਸੀ ਬਾਈਆਂ ਦਾ, ਜਰਸੀ ਦੀ ਮਾਂ ਜਿਹੜੀ ਉਹ ਸੇਲ ਕੀਤੀ ਹੋਈ ਆ। ਲੈ ਬਈ ਖੋਲ ਲਈ ਇੱਕ ਹੋਰ, ਵੇਖ ਸਕਦੇ ਆ ਦੋਸਤੋ। ਥੱਲੋਂ ਦੋਸਤੋ ਇਹ ਵੀ ਵੱਛੀ ਬਹੁਤ ਸਾਫ਼ ਆ, ਬੰਦ ਹੀ ਚੰਗੀ ਦੋਸਤੋ ਇਹ ਵੀ ਵਹਿੜ ਆ। ਦੇਖ ਸਕਦੇ ਆ ਦੋਸਤੋ, ਕੋਈ ਫੋੜ ਛਾਂਗ ਨਹੀਂ, ਸੋਹਣੀ ਵੱਛੀ ਆ ਦੋਸਤੋ। ਲਓ ਵੀ ਸੱਜਣੋ, ਇੱਕ ਬਾਈ ਕੋਲੇ ਇਹ ਝੋਟੀ ਆ, ਪਹਿਲਾ ਸੂਆ ਸੂਈ ਆ ਤੇ ਮਗਰ ਦੋਸਤੋ ਕੱਟੀ ਆ। ਕੱਟੀ ਵੀ ਦੋਸਤੋ ਬਹੁਤ ਸੋਹਣੀ ਆ, ਬਜਰੰਗੀ ਬੁੱਲ ਦੀ ਕੱਟੀ ਆ ਦੋਸਤੋ, ਵੇਖ ਸਕਦੇ ਆ। ਹਾਂ, ਖੜੀ ਕਰ ਲਈ ਬਾਈ। ਤੇ ਇਹ ਦੋਸਤੋ ਬਾਈਆਂ ਦਾ ਪੰਜ ਦਿਨ ਹੋ ਗਏ ਸੂਈ ਨੂੰ, ਤੇ ਪੰਜਾਂ ਦਿਨਾਂ ਨੂੰ ਦੋਸਤੋ ਜੋ ਦੁੱਧ ਤੇ ਆ ਗਈ ਉਦੋਂ ਸੇਲ ਕਰਨੀ ਆ। ਤੇ ਜੇ ਕੋਈ ਵੀਰ ਦੋਸਤੋ ਪਸੰਦ ਕਰੂਗਾ ਤਾਂ ਆਪਦਾ ਆ ਕੇ ਇੱਥੇ ਸੌਦਾ ਕਰ ਲਿਓ। ਵੇਖ ਸਕਦੇ ਆ ਦੋਸਤੋ, ਪੂਰੇ ਨਰੋਏ ਹੱਡਾਂ ਪੈਰਾਂ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ, ਬਜਰੰਗੀ ਬੁੱਲ ਦੀ ਕੱਟੀ ਆ ਦੋਸਤੋ ਇਹ। ਤੇ ਝੋਟੀ ਦਾ ਦੋਸਤੋ ਤੁਹਾਨੂੰ ਹਵਾਨੇ ਦੀ ਜੱਜਮੈਂਟ ਜਿਹੜੀ ਕਰਵਾ ਦਿੰਦੇ ਆ। ਪੌਣੇ ਗਿਆਰਾਂ ਦਾ ਟਾਈਮ ਆ ਦੋਸਤੋ। ਸਿੰਗ ਕੁਆਲਿਟੀ ਬਹੁਤ ਸੋਹਣੀ ਆ, ਪਤਲੀ ਬੂਥੀ ਦੇ ਵਿੱਚ ਆ ਦੋਸਤੋ। ਤੇ ਇੱਧਰ ਕਰ ਲਈ ਬਈ, ਮਾੜਾ ਜਿਹਾ ਵਿਖਾ ਦਈਏ ਥੱਲੋਂ।
ਮੂੰਹੋਂ ਦੋ ਦਾ ਬਰੋਬਰ।
ਮੂੰਹੋਂ ਦੋਸਤੋ ਬਾਈਆਂ ਦਾ ਦੋ ਦੰਦ ਦਾ। ਹਵਾਨਾ ਦੋਸਤੋ ਉਸ ਢੰਗ ਨਾਲ ਜੱਜਮੈਂਟ ਕਰਨੀ ਹੈ। ਪੌਣੇ ਗਿਆਰਾਂ ਦਾ ਟਾਈਮ ਆ ਦੋਸਤੋ, ਬਾਕੀ ਤੁਹਾਨੂੰ ਵਿਖਾ ਵੀ ਦਿੰਨੇ ਆ ਟਾਈਮ। ਤੇ ਥਣ ਹਵਾਨੇ ਦੀ ਗੱਲ ਕਰੀਏ ਦੋਸਤੋ, ਸੋਹਣਾ ਥਣ ਹਵਾਨਾ ਵੇਖ ਸਕਦੇ ਆ। ਬਾਕੀ ਦੋਸਤੋ ਭਲਾਂ ਜ਼ਰੂਰ ਆ, ਜਦੋਂ ਭਲਾਂ ਲਾਈਆਂ ਦੋਸਤੋ ਹਵਾਨਾ ਇਹਨੇ ਸੋਹਣਾ ਬਣਾਉਣਾ, ਥਣ ਸੋਹਣਾ ਕੱਢਿਆ ਹੋਊਗੀ। ਤੇ ਪੰਜ ਦਿਨਾਂ ਤਾਈਂ ਦੋਸਤੋ ਬਾਈਆਂ ਦਾ ਜੋ ਦੁੱਧ ਤੇ ਆ ਗਈ ਸੇਲ ਕਰਦਾ ਸੀ। ਪੰਜ ਦਿਨ ਹੋ ਗਏ, ਦਸਾਂ ਦਿਨਾਂ ਤਾਈਂ, ਪੰਦਰਾਂ ਦਿਨਾਂ ਤਾਈਂ ਦੋਸਤੋ ਪਸ਼ੂ ਆਮ ਹੀ ਦੋਸਤੋ ਦੁੱਧ ਤੇ ਆ ਜਾਂਦਾ। ਤੇ ਇਹਦਾ ਕੋਈ ਮੁੱਲ ਵਗੈਰਾ ਤੈਅ ਕਰਨਾ ਬਈ ਆਪਾਂ?
ਨਹੀਂ ਬਈ, ਮੁੱਲ ਇਹਦਾ ਜਦੋਂ ਦੁੱਧ ਤਿਆਰ ਕਰ ਗਈ ਉਦੋਂ ਹੀ ਕਰਾਂਗੇ।
ਠੀਕ ਆ, ਮੁੱਲ ਉਦੋਂ ਹੀ ਕਰਾਂਗੇ।
ਹਾਂਜੀ
ਬਾਕੀ ਦੋਸਤੋ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਬਹੁਤ ਆ ਦੋਸਤੋ।
ਜੇ ਕੋਈ ਚਾਹਵਾਨ ਹੋਇਆ ਤਾਂ ਆਪਣੇ ਨਾਲ ਫੋਨ ਤੇ ਕਨੈਕਟ ਕਰ ਲੈ।
ਠੀਕ ਆ। ਲਓ ਵੀ ਸੱਜਣੋ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਨਾ। ਇੱਧਰ ਮਾੜਾ ਕਰਦੀ ਬਈ ਇਹਨੂੰ ਝੋਟੀ ਨੂੰ, ਪਿੱਠ ਪੁੜਿਆਂ ਦੀ ਨਿਗਾਹ ਮਾਰ ਲਓ ਦੋਸਤੋ, ਬਹੁਤ ਰਾਜੀ ਪਲੀ ਆ ਤੇ ਚੰਗੀ ਦੋਸਤੋ ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ। ਹਵਾਨੇ ਦੀ ਤਿਆਰੀ ਦੋਸਤੋ ਤੁਸੀਂ ਉਸ ਢੰਗ ਨਾਲ ਜੱਜਮੈਂਟ ਕਰਨੀ। ਪੌਣੇ ਗਿਆਰਾਂ ਦਾ ਟਾਈਮ ਆ, ਵੇਖ ਸਕਦੇ ਆ ਮਗਰਲੇ ਪਾਸੇ ਵੀ ਦੋਸਤੋ ਹਵਾਨਾ ਸੋਹਣਾ ਤੇ ਸਵੇਰ ਦੀ ਚਵਾਈ ਹੋਈ ਹੋਈ ਆ, ਸ਼ਾਮ ਤਾਈਂ ਇਹਨੇ ਦੋਸਤੋ ਹਵਾਨਾ ਭਰਨਾ। ਝੋਟੀ ਸੋਹਣੀ ਆ ਦੋਸਤੋ। ਤੇ ਮੁੱਲ ਤਾਂ ਬਈ ਇਹਦਾ ਫਿਰ ਆਪਾਂ ਫੋਨ ਤੇ ਹੀ ਕਰਨਾ।
ਹਾਂਜੀ ਬਈ, ਫੋਨ ਤੇ ਹੀ ਕਰ ਲਾਂਗੇ ਇਹਦਾ।
ਇਹਦਾ ਮੁੱਲ ਦੋਸਤੋ ਫੋਨ ਤੇ ਹੋ ਜਾਣਾ। ਵੱਛੀਆਂ ਦਾ ਪਚਵੰਜਾ ਹਜ਼ਾਰ ਰੁਪਈਆ ਬਈ।
ਹਾਂਜੀ।
ਲਓ ਬਈ ਸੱਜਣੋ, ਵੱਛੀਆਂ ਦਾ ਰੇਟ ਜਿਹੜਾ ਦੋਸਤੋ ਬਾਈ ਨੇ ਪਚਵੰਜਾ ਹਜ਼ਾਰ ਰੁਪਈਆ ਕੀਤਾ ਹੋਇਆ। ਤੇ ਜਿਸ ਕਿਸੇ ਵੀਰ ਦੇ ਦੋਸਤੋ ਵੱਛੀਆਂ ਜਾਂ ਝੋਟੀ ਵੀ ਦੋਸਤੋ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਤੇ ਸੰਪਰਕ ਕਰ ਲਿਓ ਜੀ। ਕੋਈ ਵੀ ਰੇਟ ਦੋਸਤੋ ਫਿਕਸ ਨਹੀਂ ਹੁੰਦਾ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਿਓ ਜੀ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।